ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਇੱਧਰ ਆਪਾਂ ਨੇ ਨਾ ਕਣਕ ਧੋ ਕੇ ਨਾ ਮੰਜਿਆਂ ਤੇ ਸੁੱਕਣੀ ਪਾ ਦਿੱਤੀ ਹੈ ਤੇ ਤੁਹਾਨੂੰ ਨਾ ਅੱਜ ਆਪਾਂ ਦੱਸਾਂਗੇ ਸੌਖੇ ਤਰੀਕੇ ਨਾਲ। ਹੁਣ ਸਰਦੀ ਦਾ ਮੌਸਮ ਸ਼ੁਰੂ ਹੋ ਗਿਆ ਨਾ, ਚਲੋ ਹੁਣ ਰੱਬ ਦੀ ਕਿਰਪਾ ਦੇ ਨਾਲ ਨਾ ਹੁਣ ਤਾਂ ਧੁੱਪ ਬਹੁਤ ਸੋਹਣੀ ਨਿਕਲਦੀ ਆ ਤੇ ਅੱਗੇ ਜਾ ਕੇ ਤਾਂ ਨਾ ਫਿਰ ਸਵਾ ਦੇ ਦਿਨ ਜਦੋਂ ਨੇੜੇ ਆ ਜਾਂਦੇ, ਫਿਰ ਧੁੰਦ ਜ਼ਿਆਦਾ ਪੈਣ ਲੱਗ ਜਾਂਦੀ ਹੈ ਨਾ, ਫਿਰ ਸੂਰਜ ਵੀ ਨਹੀਂ ਨਿਕਲਦਾ ਹੈਗਾ। ਫਿਰ ਕਣਕ ਧੋਣੀ ਧੋਣੀ ਤਾਂ ਕਣਕ ਬਹੁਤ ਜ਼ਿਆਦਾ ਜ਼ਰੂਰੀ ਹੈ, ਬਿਨਾਂ ਧੋਤੇ ਤਾਂ ਆਪਾਂ ਰੋਟੀ ਖਾ ਨਹੀਂ ਸਕਦੇ ਹੈਗੇ, ਤਾਂ ਕਿ ਇਹਦੇ ਵਿੱਚ ਮਿੱਟੀ ਹੁੰਦੀ ਹੈ ਨਾ। ਤੇ ਆਪਾਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਾਂਗੇ ਵੀ ਆਪਾਂ ਨਾ ਘਰ ਦੇ ਵਿੱਚ ਨਾ ਕਣਕ ਨੂੰ ਨਾ ਕਿਵੇਂ ਸੁਕਾ ਸਕਦੇ ਹਾਂ ਬਿਨਾਂ ਧੁੱਪ ਤੋਂ। ਉਹ ਵੀ ਤਰੀਕਾ ਤੁਸੀਂ ਕਰਕੇ ਜ਼ਰੂਰ ਦੇਖਿਓ। ਅਸੀਂ ਤਾਂ ਦੇਖੋ ਜੀ ਸਰਦੀਆਂ ਸਰਦੀਆਂ ਨੇ ਤਰੀਕਾ ਜ਼ਰੂਰ ਵਰਤਦੇ ਹਾਂ ਤੇ ਮੈਂ ਕਿਹਾ ਚਲੋ ਆਪਣੀਆਂ ਭੈਣਾਂ ਨਾਲ ਵੀ ਇਹ ਵੀਡੀਓ ਆਪਾਂ ਸ਼ੇਅਰ ਕਰ ਦਿੰਨੇ ਆ। ਇਹਦੇ ਵਿੱਚ ਜਿਹੜੀ ਮਾੜੀ ਮੋਟੀ ਰੋੜੀ ਰੂੜੀ ਰਹਿ ਜਾਂਦੀ ਹੈ ਨਾ, ਇਸ ਤਰ੍ਹਾਂ ਹੱਥਾਂ ਨਾਲ ਮਲੇ ਤੇ ਨਾ ਤੇ ਸਾਰੀ ਇੱਕ ਬਰੋਬਰ ਦੀ ਭਿੱਜ ਕੇ ਉਹ ਸੈੱਟ ਹੋ ਜਾਂਦੀ ਹੈ ਰੋੜੀ, ਤਾਂ ਨਹੀਂ ਤਾਂ ਆਪਣੇ ਚਪਕੀ ਜਾਂਦੀ ਹੈ।
ਫੇਰ ਗਿਰਦਾ ਇੱਧਰ ਨੂੰ।
ਉਹ ਤੂੰ ਇੰਨਾ ਕਾਹਨੂੰ ਡਰੀ ਜਾਂਦਾ? ਉਹ ਤੇ ਉਹਦਾ ਪਾਈਪ ਹੈ, ਖਾਲੀ ਪਾਈਪ ਹੈ।
ਮੈਂ ਸੁੱਚ ਬੰਦ ਕਰੋ ਪਹਿਲਾਂ ਉਹਦੀ। ਇੱਧਰ
ਇਹਦਾ ਇਹ ਤਾਂ ਬਿਜਲੀ ਤੇ ਹੀ ਬਹੁਤ ਡਰਦਾ ਹੈ।
ਉਹ ਇਹ ਤੇ ਪਾਣੀ ਜਾਂਦਾ ਇਹਦੇ ਵਿੱਚ।
ਕੁਝ ਨਹੀਂ ਹੁੰਦਾ ਹੈਗਾ, ਇੰਨਾ ਨਹੀਂ ਕਰੰਟ ਤੇ ਡਰੀਦਾ ਹੁੰਦਾ ਹੈਗਾ। ਹੁਣ ਉਹ ਸੁੱਚ ਉੱਪਰ ਪਲੱਗ ਏਕੜ ਤੈਨੂੰ ਕਿਵੇਂ ਕਰੰਟ ਫੜ ਲੂਗਾ? ਤਾਂ ਕੀ ਕਹਿੰਦੇ ਹੁੰਦੇ, ਪਲੱਗ ਤਾਂ ਉੱਪਰ ਲਾਇਆ ਹੋਇਆ, ਆਹ ਭਾ ਪਾਣੀ ਵਾਲਾ ਪੈਪ ਕਿਤੇ ਗਿਰ ਗਿਆ, ਇਹਨੂੰ ਬੰਦ ਕਰ ਦੋ, ਮੈਨੂੰ ਕਰੰਟ ਲੱਗ ਜੂਗਾ।
ਹਾਂ,
ਇਹਦੇ ਵਿੱਚ ਕਿਹੜਾ ਕਰੰਟ ਆਉਂਦਾ ਭਲਾ?
ਹੋਰ ਸਾਰਾ ਹੀ ਉਸ ਨਾਲ ਸੁੱਚ ਦੱਬੀ ਹੋਈ ਆ ਸਾਡੀ।
ਉਹ ਕੁਝ ਨਹੀਂ ਹੁੰਦਾ, ਮੈਂ ਪਾਣੀ ਦੇ ਵਿੱਚ ਕੱਪੜੇ ਧੋਣੀ ਆ,
ਹਾਂ,
ਜਿਹੜਾ ਕੱਪੜੇ ਦਾ ਬਾਹਰ ਤਾਂ ਲੱਗ ਜਾਂਦਾ।
ਉਹਨੂੰ ਤਾਂ ਲੱਗਦਾ ਨਹੀਂ ਹੈਗਾ।
ਉਹ ਬਾਬਾ, ਉਹ ਹੇਠਾਂ ਪਾਣੀ ਨਹੀਂ ਵਰਦਾ ਉਹਦੇ।
ਐ ਨਹੀਂ ਲੱਗਦਾ ਹੁੰਦਾ।
ਨਾ ਨਾ, ਇੱਕ ਨਹੀਂ ਹੁੰਦਾ ਹੁੰਦਾ। ਇਹ ਹੁੰਦੇ ਆ ਪਿੰਡਾਂ ਦੇ ਕੰਮ ਧੰਦੇ ਆਏ ਨਹੀਂ ਹੈਗਾ। ਤੁਸੀਂ ਵੀ ਸੋਚਦੇ ਹੋਣੇ ਵੀ ਸਾਰਾ ਦਿਹਾੜੀ ਇਹ ਵੀਡੀਓ ਪਾਉਣ ਤੇ ਰਹਿੰਦੇ ਆ। ਵੀਡੀਓ ਦਾ ਪਾਉਣ ਦਾ ਵੀ ਇੱਕ ਟਾਈਮ ਹੁੰਦਾ ਤੇ ਆਪਣਾ ਘਰ ਦਾ ਕੰਮਕਾਰ ਵੀ ਅਸੀਂ ਪੂਰਾ ਕਰਦੇ ਆ। ਦੇਖੋ ਹੁਣ ਕਿੰਨੇ ਕੰਮ ਹੋਣੇ, ਕਣਕ ਧੋਣੀ ਆ, ਫੇਰ ਸੁੱਕਣੀ ਪਾਉਣੀ ਆ, ਫੇਰ ਚੱਕਣੀ ਆ, ਫੇਰ ਰੋਟੀ ਪਾਣੀ ਬਣਾਉਣਾ ਹੈ, ਫੇਰ ਤੁਹਾਡੇ ਤੱਕ ਵੀਡੀਓ ਵੀ ਪਹੁੰਚਾਉਣੀ ਆ। ਤੁਸੀਂ ਆਇਓ ਕਹਿੰਦੇ ਹੋਣੇ ਵੀ ਪਤਾ ਨਹੀਂ ਸਾਰਾ ਦਿਹਾੜੀ ਇਹ ਵੀਡੀਓ ਹੀ ਬਣਾਉਣੇ ਬਣਾਈ ਜਾਂਦੇ ਹੋਣੇ ਆ। ਕੁਛ ਬੋਲ ਬਾਈ, ਬੈਠਾ ਦੰਦ ਕੱਢੀ ਜਾਂਦਾ ਏ।
ਹਾਂ, ਕਣਕ ਤਾਂ ਧੋਈ ਜਾਂਦੇ ਹੋ, ਹੋਰ ਕੀ।
ਦੇਖੋ ਜੀ, ਕਣਕ ਦੇ ਦੋ ਥੈਲੇ ਧੋ ਕੇ ਸੁੱਕਣੇ ਪਾ ਦਿੱਤੇ ਨੇ।
ਰੇਤਾਂ ਵਾਲੇ ਚ ਰੇਤਾ ਵੱਧ ਹੁੰਦਾ, ਲੋਹੇ ਦਾ ਕਚਰਾ ਕੁਚਰਾ।
ਠੀਕ ਆ। ਕਣਕ ਤਾਂ ਹਮੇਸ਼ਾ ਧੋ ਕੇ ਹੀ ਆਟਾ ਭਿਉਣਾ ਚਾਹੀਦਾ ਹੈ।
ਹਾਂ ਇਹ ਹਾਂ।
ਇੱਕ ਕੱਪੜੇ ਦੇ ਵਿੱਚ ਪਾ ਲਈ ਆ। ਹੁਣ ਇਹਨੂੰ ਤੁਸੀਂ ਕੀ ਕਰਨਾ ਹੈ, ਚਾਰੇ ਪਾਸੇ ਤੇ ਐ ਚੰਗੀ ਤਰ੍ਹਾਂ ਕਵਰ ਕਰ ਲੈਣਾ ਤਾਂ ਕਿ ਨਾ ਬਿਲਕੁਲ ਵੀ ਇੱਕ ਵੀ ਦਾਣਾ ਬਾਹਰ ਨਾ ਜਾਵੇ। ਤੇ ਉੱਪਰ ਨਾ ਤੁਸੀਂ ਨਾ ਫਿਰ ਇਹਦੇ ਉੱਪਰ ਗੱਠ ਲਾ ਦੇਣੀ ਹੈ ਚੰਗੀ ਤਰ੍ਹਾਂ। ਗੱਠ ਲਾ ਕੇ ਨਾ ਫਿਰ ਆਪਾਂ ਤੁਹਾਨੂੰ ਦੱਸਦੇ ਅੱਗੇ ਪ੍ਰੋਸੈਸ ਕੀ ਕਰਨਾ ਹੈ। ਕੱਪੜਾ ਥੋੜਾ ਜਿਹਾ ਮਜ਼ਬੂਤ ਜਿਹਾ ਹੀ ਲਿਓ, ਕਿਤੇ ਕਣਕ ਪਾਏ ਤੇ ਤੁਹਾਡਾ ਕੱਪੜਾ ਫਟ ਜਾਵੇ ਤੇ ਤੁਹਾਡੀ ਸਾਰੀ ਕਣਕ ਫਿਰ ਇੰਨੀ ਮਿਹਨਤ ਕਰੀ ਹੋਈ ਵੀ ਨਾ ਬੇਕਾਰ ਜਾਵੇ। ਤੇ ਤੇ ਇਹਨੂੰ ਚੱਕ ਕੇ ਨਾ ਹੁਣ ਆਪਾਂ ਨੇ ਕੀ ਕਰਨਾ ਹੈ, ਲਿਆ ਵੀ ਛੋਟੂ ਚੱਕ ਲਿਆ,
ਉਹ ਕੀ ਚ ਉਹ ਚ ਪਾਉਣਾ।
ਲਿਆ ਤੂੰ ਇੱਧਰ ਲਿਆ। ਤੇ ਆਪਾਂ ਆਪਣੇ ਭੈਣ ਭਾਈਆਂ ਨੂੰ ਦੱਸਦੇ ਹਾਂ ਵੀ ਸਰਦੀਆਂ ਦੇ ਦਿਨਾਂ ਦੇ ਵਿੱਚ ਲਈਆਂ। ਹੁਣ ਆਪਾਂ ਨੇ ਕੀ ਕਰਨਾ, ਇਹਨੂੰ ਨਾ ਤੁਰੰਤ ਨਾ ਇਸ ਤਰ੍ਹਾਂ ਨਾ ਮਸ਼ੀਨ ਦੇ ਵਿੱਚ ਰੱਖ ਦੇਣਾ ਹੈ। ਮਸ਼ੀਨ ਦੇ ਉੱਪਰ ਰੱਖ ਕੇ ਨਾ ਤੇ ਜਿਹੜਾ ਆਹ ਕੱਪੜੇ ਧੋਣੇ ਵਾਲਾ ਹੁੰਦਾ ਨਾ, ਜਿਹਦੇ ਵਿੱਚ ਆਪਾਂ ਕੱਪੜੇ ਸੁਕਾਉਣੇ ਹੁੰਦੇ ਆ, ਤੇ ਇਹਦੇ ਵਿੱਚ ਆਪਾਂ ਨੇ ਹੁਣ ਇਸ ਤਰ੍ਹਾਂ ਉੱਪਰ ਤੇ ਨਾ ਆਹ ਜਾਲੀ ਰੱਖ ਦੇਣੀ ਹੈ। ਇਹਦਾ ਢੱਕਣ ਆਪਾਂ ਨੇ ਦੋਏ ਢੱਕਣਾ ਚੰਗੀ ਤਰ੍ਹਾਂ ਬੰਦ ਕਰ ਦੇਣੇ ਆ। ਤੇ ਆਪਾਂ ਨੇ ਹੁਣ ਮਸ਼ੀਨ ਦਾ ਬਟਨ ਚਲਾ ਦਿੱਤਾ ਹੈ। ਤੇ ਹੁਣ ਦੇਖਿਓ ਬਹੁਤ ਹੀ ਸੌਖੇ ਤਰੀਕੇ ਨਾਲ ਨਾ ਇਹ ਕਣਕ ਸੁੱਕੂਗੀ। ਤੇ ਇਧਰੋਂ ਤੁਸੀਂ ਨਾ ਸਾਫ਼ ਪਾਣੀ ਛੱਡ ਦੇਣਾ ਹੈ। ਦੇਖੋ ਹੁਣ ਆਪਣੀ ਮਸ਼ੀਨ ਹੈ ਚੰਗੀ ਤਰ੍ਹਾਂ ਚੱਲਣ ਲੱਗ ਗਈ ਹੈ। ਮਿੰਟਾਂ ਸਕਿੰਟਾਂ ਦੇ ਵਿੱਚ ਸੁੱਕ ਕੇ ਹੋ ਜਾਣੀ ਤਿਆਰ। ਤੇ ਇਹਨੂੰ ਆਪਾਂ ਨਾ ਦਸ ਪੰਦਰਾਂ ਮਿੰਟ ਤੱਕ ਬਸ ਇੱਕਣੇ ਵਿੱਚ ਸੁੱਕਣ ਲਈ ਪਾਈ ਹੋਈ ਆ। ਤੇ ਆਪਾਂ ਹੁਣ ਤੁਹਾਨੂੰ ਨਾ ਥੋੜੀ ਦੇਰ ਤੱਕ ਨਾ ਕੱਢ ਕੇ ਦਿਖਾਵਾਂਗੇ ਚੰਗੀ ਤਰ੍ਹਾਂ ਤਿਆਰ। ਤੇ ਹੁਣ ਆਪਾਂ ਮਸ਼ੀਨ ਕਰਦੇ ਆ ਬੰਦ। ਲੈ ਛੋਟੂ ਕੱਢ ਵੀ ਵਿੱਚੋਂ ਕਣਕ। ਦੇਖੋ ਜੀ ਇਸ ਤਰੀਕੇ ਨਾਲ ਗੱਠ ਬੰਨੀ ਹੋਈ ਸੀ ਨਾ, ਬਿਲਕੁਲ ਵੀ ਨਾ ਗੱਠ ਨਹੀਂ ਖੁੱਲੀ ਹੈਗੀ। ਤੇ ਆਪਣੀ ਕਣਕ ਨਾ ਸੁੱਕ ਕੇ ਇੱਕ ਨੰਬਰ ਹੋ ਗਈ ਹੈ ਤਿਆਰ। ਤੇ ਸਰਦੀਆਂ ਦੇ ਦਿਨਾਂ ਦੇ ਵਿੱਚ ਨਾ ਤੁਸੀਂ ਵੀ ਇਸ ਤਰੀਕੇ ਨਾਲ ਨਾ ਕਣਕ ਨੂੰ ਨਾ ਸੁਕਾ ਸਕਦੇ ਆ। ਬਸ ਤੁਰੰਤ ਸੁਕਾ ਕੇ ਚੱਕੀ ਤੇ ਲੈ ਜਾਓ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਚਲੋ ਜੀ ਆਪਾਂ ਤੁਹਾਨੂੰ ਕਣਕ ਚੈੱਕ ਨਾ, ਕਣਕ ਦੇ ਵਿੱਚੋਂ ਨਾ ਇਸ ਤਰ੍ਹਾਂ ਪਾਣੀ ਸਿੰਮੀ ਜਾਂਦਾ ਹੈ।
ਤੇ ਹਟਦੇ ਆ
ਇਹ ਕਣਕ ਦੇਖੋ, ਚਾਹੇ ਤੁਸੀਂ ਨਾ ਨੇੜੇ ਹੋ ਕੇ ਚੈੱਕ ਕਰੋ ਤੇ ਇਹਦੇ ਵਿੱਚ ਨਾ ਬਿਲਕੁਲ ਵੀ ਪਾਣੀ ਨਹੀਂ ਹੈਗਾ।
ਸੁੱਕੀ ਆ।
ਦੇਖੋ ਬਿਲਕੁਲ ਸੁੱਕੀ ਹੈ, ਜਿਵੇਂ ਨਾ ਕੱਪੜੇ ਦੇ ਵਿੱਚੋਂ ਪਾਣੀ ਨੁੱਚੜ ਜਾਂਦਾ ਨਾ, ਉਸ ਤਰੀਕੇ ਨਾਲ ਨਾ ਕਣਕ ਦੇ ਵਿੱਚੋਂ ਨਾ ਭੋਰਾ ਵੀ ਪਾਣੀ ਨਹੀਂ ਹੈਗਾ। ਹੁਣ ਐ ਪੂਰੀ ਸੁੱਕੀ ਕਣਕ ਹੈ। ਇਹਨੂੰ ਚਾਹੇ ਨਾ ਤੁਸੀਂ ਹੁਣ ਥੈਲੇ ਦੇ ਵਿੱਚ ਪਾ ਕੇ ਨਾ ਚੱਕੀ ਤੇ ਧਰਿਆਓ ਤੇ ਆਟਾ ਇੱਕ ਨੰਬਰ ਬਣੂਗਾ। ਹੋ ਗਈ ਹੈ ਤਿਆਰ। ਤੁਸੀਂ ਵੀ ਇਸ ਤਰੀਕੇ ਨਾਲ ਨਾ ਆਪਣੇ ਘਰ ਦੇ ਵਿੱਚ ਨਾ ਸਰਦੀਆਂ ਦੇ ਦਿਨਾਂ ਵਿੱਚ ਨਾ ਬਿਨਾਂ ਧੁੱਪ ਤੋਂ ਕਣਕ ਸੁਕਾ ਕੇ ਜ਼ਰੂਰ ਦੇਖਿਓ, ਤਰੀਕਾ ਬਹੁਤ ਵਧੀਆ ਹੈ। ਤੋ ਅਸੀਂ ਤਾਂ ਤੁਹਾਨੂੰ ਸੁਕਾ ਕੇ ਦਿਖਾ ਦਿੱਤੀ ਹੈ। ਤੇ ਹੁਣ ਰੱਬ ਦੀ ਕਿਰਪਾ ਨਾਲ ਨਾ ਧੁੱਪ ਬਹੁਤ ਸੋਹਣੀ ਆ ਤੇ ਇਹਨੂੰ ਆਪਾਂ ਨਾ ਮੰਜੇ ਤੇ ਫੋਲ ਦਿੰਨੇ ਆ। ਹੁਣ ਆਪਾਂ ਇਹਨੂੰ ਧੁੱਪ ਦਾ ਲਾਹਾ ਵੀ ਲੈਣਾ ਚਾਹੀਦਾ। ਜਦ ਸਰਦੀਆਂ ਦੇ ਵਿੱਚ ਨਾ ਧੁੱਪ ਨਹੀਂ ਨਿਕਲਣੀ ਨਾ, ਤੁਸੀਂ ਇਸ ਤਰੀਕੇ ਨਾਲ ਨਾ ਕਣਕ ਧੋ ਕੇ ਦੇਖਿਓ ਜ਼ਰੂਰ ਤੇ ਇੱਕ ਨੰਬਰ ਕਣਕ ਸੁੱਕ ਕੇ ਹੋ ਜਾਣੀ ਤੁਹਾਡੀ ਤਿਆਰ। ਚੱਲ ਵੀ ਇਹਨੂੰ ਛੋਟੂ ਰਾਮ ਇਹਨੂੰ ਹੁਣ ਫੋਲ ਦੇ।
ਇਹ ਕਦ ਪਿਹਾ ਕੇ ਲੈ ਕੇ ਆਉਂਗਾ ਫੇਰ ਛੋਟੂ?
ਇਹ ਸ਼ਾਮ ਨੂੰ ਪਿਹਾ ਲਿਆਉਣਾ ਇਹ।
ਇੰਨੀ ਛੇਤੀ?
ਹਾਂ, ਇਹ ਤਾਂ ਸੁੱਕ ਗਈ ਮਸ਼ੀਨ 'ਚ ਤਾਂ ਸੁਕਾਈ ਆ ਜਾਂ ਮਾੜੀ ਜਿਹੀ ਧੁੱਪਾਂ ਲਵਾ ਦਿੰਦੇ ਆ।
ਠੀਕ ਆ।
ਬਸ ਐਨ ਹੋ ਜਾਣਾ।
ਛੋਟੂ ਕੀ ਕਰਨ ਲੱਗੀ ਐ?
ਮੈਂ ਕਣਕ ਪਾਉਣਾ ਸੁੱਕਣੇ, ਪੱਲੀ ਵਿਛਾਉਣ ਲੱਗਿਆ।
ਕੱਲਾ ਕੱਪੜਾ ਹੀ ਚੱਕ ਲਿਆ ਕਰੋ।
ਮੰਮੀ ਜੀ ਕੀ ਕਰਦੇ ਹੋ?
ਵੀ ਕਿੰਨੂ ਖਾਣ ਨੂੰ ਦਿਲ ਕਰਿਆ, ਮੈਂ ਕਿਹਾ ਚੱਲ ਪਹਿਲਾਂ ਇੱਕ ਕਿੰਨੂ ਖਾ ਲਈਏ।
ਅੱਛਾ।
ਉਸ ਤੇ ਮਗਰੋਂ ਮੈਂ ਕਿਹਾ ਚੱਲ ਫੇਰ ਨਾ ਫੈਮਿਲੀ ਨੂੰ ਦਿੰਦੇ ਆ ਜੂਸ ਕੱਢ ਕੇ ਕਿੰਨੂ ਦਾ। ਇੱਧਰ ਛੋਟੂ ਨੇ ਕਣਕ ਦਾ ਕੰਮ ਨਿਬੇੜ ਦਿੱਤਾ ਹੈ। ਇੱਧਰ ਤਿੰਨ ਮੰਜੇ ਭਰ ਦਿੱਤੇ ਨੇ ਧੋ ਧੋ ਕੇ, ਕਹਿੰਦਾ ਧੁੱਪਾਂ ਵਧੀਆ ਸੁੱਕ ਜਾਣਗੇ। ਚਲੋ ਜੀ, ਹੁਣ ਜਿਹੜੀ ਹੋਰ ਕਣਕ ਰਹਿੰਦੀ ਆ ਨਾ, ਉਹਨੂੰ ਵੀ ਆਪਾਂ ਸੁੱਕਣੀ ਪਾ ਦਈਏ।
ਚਲੋ।
ਚਲੋ ਜੀ, ਇੱਧਰ ਆਪਾਂ ਨੇ ਕਣਕ ਧੋ ਦਿੱਤੀ ਹੈ। ਛਾਲਣੇ ਨਾਲ ਕੱਢ ਕੇ ਨਾ ਆਪਾਂ ਨਾ ਇਸ ਤਰ੍ਹਾਂ ਇੱਕ ਕੱਪੜੇ ਦੇ ਵਿੱਚ ਇਹਨੂੰ ਕਣਕ ਨੂੰ ਪਾ ਲੈਣਾ ਹੈ। ਦੋ ਤਿੰਨ ਕਿਲੋ ਕਣਕ ਪਾ ਲੈਣੀ ਆਪਾਂ ਨੇ ਇਹਦੇ ਵਿੱਚ। ਜਿੰਨੀ ਆਪਾਂ ਇਹਦੇ ਵਿੱਚ ਘੱਟ ਕਣਕ ਪਾਉਂਗੇ ਨਾ, ਫਿਰ ਉਹ ਸੌਖੇ ਤਰੀਕੇ ਨਾਲ ਸੁੱਕ ਜੂਗੀ। ਜਦੋਂ ਵੀ ਸਰਦੀ ਆਉਂਦੀ ਹੈ ਨਾ, ਅਸੀਂ ਇਸ ਤਰੀਕੇ ਨਾਲ ਇਹ ਕਣਕ ਸੁਕਾਉਨੇ ਆ। ਬਹੁਤ ਹੀ ਸੌਖੇ ਤਰੀਕੇ ਨਾਲ ਕਣਕ ਸੁੱਕਦੀ ਆਪਣੀ।
ਘੱਟੋ ਘੱਟ ਦਸ ਕਿਲੋ ਤਾਂ ਪਾਓ ਵਿੱਚ।
ਕੀ ਨਿਕਲਿਆ?
ਪਤਲੇ ਰੇਤੇ ਰੁੱਤੇ ਇਹੋ ਜਿਹਾ ਕੁਛ ਨਿਕਲਦਾ ਹੈਗਾ।
ਛੋਟੂ ਕੀ ਕਰ ਰਹੇ ਹੈ?
ਕਣਕ ਫੋਲ ਰਹੇ ਹਾਂ।
ਡਾਪਰ ਨਾਲ?
ਹਾਂ ਜੀ ਹਾਂ।
ਹੱਥ ਨਾਲ ਕਾਹਤੇ ਨਹੀਂ ਫੋਲੀ?
ਆ ਫੁੱਲਿਆ ਵਧੀਆ, ਪਤਲਾ ਪਤਲਾ ਜਿਹਾ ਫੁੱਲਿਆ ਜਾਊ ਇਹਦੇ ਨਾਲ।
ਠੀਕ ਆ।
ਜਿੰਨਾ ਚਿਰ ਤਾਂ ਅਮਰੂਦ ਲੱਗੇ ਰਹੇ ਆ, ਉਨਾ ਚਿਰ ਤਾਂ ਤੋਤਿਆਂ ਨੇ ਪੂਰੀ ਐਨ ਰੌਣਕ ਲਾ ਕੇ ਰੱਖੀ ਆ। ਹੁਣ ਅਮਰੂਦ ਗਏ ਮੁੱਕ, ਹੁਣ ਇੱਕ ਵੀ ਤੋਤਾ ਨਹੀਂ ਆਉਂਦਾ ਹੈਗਾ। ਹੁਣ ਗਰਮੀਆਂ ਦੇ ਦਿਨਾਂ ਦੇ ਵਿੱਚ ਤੋਤੇ ਦਰਸ਼ਨ ਦੇਣਗੇ। ਪਹਿਲਾਂ ਇੱਥੇ ਨਾ ਛੋਟੂ ਧੁੱਪਾਂ ਬਹੁਤ ਸੋਹਣੀ ਸੀ ਹੈ, ਹੁਣ ਸਾਰਾ ਪਰਛਾਵਾਂ ਦਰਖਤਾਂ ਦਾ ਹੁਣ ਇੱਧਰ ਨੂੰ ਆ ਗਿਆ ਏ।
ਹਾਂ,
ਇਹ ਤਾਂ ਕੋਠੇ ਪਰੇ ਲੋਟ ਰਹਿੰਦੀ ਹੈ ਕਣਕ,
ਬਸ ਚਾਰ ਵਜੇ ਫੇਰ ਆ ਜਾਣੀਆਂ ਧੁੱਪਾਂ ਉਰੇ।
ਜ਼ਿਆਦਾ ਪਰਛਾਵਾਂ ਮੁੜੂਗਾ ਨਾ। ਚਲੋ ਜੀ, ਹੁਣ ਆਪਾਂ ਲੱਗੇ ਆ ਕਿੰਨੂ ਤੋੜਨ। ਹੁਣ ਦੁਪਹਿਰ ਦਾ ਹੋ ਗਿਆ ਟਾਈਮ ਤੇ ਹੁਣ ਆਪਾਂ ਪੀਵਾਂਗੇ ਜੂਸ। ਤੇ ਹਰੇ ਹਰੇ ਪੱਤਿਆਂ ਦੇ ਵਿੱਚ ਨਾ ਸੰਤਰੀ ਸੰਤਰੀ ਕਿੰਨੂ ਨਾ ਪੱਕ ਕੇ ਹੋ ਗਏ ਨੇ ਤਿਆਰ, ਤੇ ਆਪਾਂ ਨਾ ਪੱਕੇ ਪੱਕੇ ਹੀ ਕਿੰਨੂ ਤੋੜਾਂਗੇ। ਉਹ ਉੱਪਰਲੀ ਟਾਹਣੀ ਪਰ ਤਾਂ ਬਹੁਤ ਜ਼ਿਆਦਾ ਪੱਕੇ ਹੋਏ ਨੇ। ਦੇਖੋ ਜੀ, ਘਰ ਦੇ ਕਿੰਨੂਆਂ ਨੇ ਤਾਂ ਨਾ ਪੂਰੀਆਂ ਮੌਜਾਂ ਕਰਾਈਆਂ ਹੋਈਆਂ ਨੇ।
ਹੂੰ। ਹੇਠਾਂ ਹੀ ਸਿੱਟੀ ਜਾਵਾਂ ਚੁੰਗ ਲਿਓ ਹੇਠਾਂ।
ਨਾ ਨਾ, ਇਹਨਾਂ ਨੇ ਫਿਰ ਉਹ ਟੁੱਟ ਜਾਂਦੇ ਫਿਰ ਤੇ ਖਰਾਬ ਹੋ ਜਾਂਦੇ ਆ।
ਹੇਠਾਂ।
ਇਹ ਇਹਦੇ ਵਿੱਚ ਪਾਈ ਜਾਓ ਨਾ। ਹੇਠਾਂ ਵਾਲੀਆਂ ਟਾਹਣੀਆਂ 'ਚ ਵੀ ਬਹੁਤ ਜ਼ਿਆਦਾ ਪੱਕੇ ਹੋਏ ਨੇ। ਹੁਣ ਤਾਂ ਨਾ ਸਾਰੇ ਨਾ ਇੱਕ ਦਿਨ ਦੇ ਵਿੱਚ ਫਰਕ ਪੈਣ ਲੱਗ ਗਿਆ ਇਹਨਾਂ ਦਾ ਬਹੁਤ ਜ਼ਿਆਦਾ। ਬਾਕੀ ਹੇਠਾਂ ਤੋਂ ਤੋੜ ਲੈਂਦੇ ਆ।
ਕੋਈ ਨੀ, ਜਿੰਨੇ ਕੁ ਟੁੱਟਦੇ ਨੇ ਇੱਥੋਂ ਤੋੜਦੇ ਆ। ਤੋੜਦੇ ਆ।
ਇਹਨਾਂ ਦੇ ਪੱਤੇ ਹੀ ਬਹੁਤ ਜ਼ਿਆਦਾ ਝੜਦੇ ਨੇ। ਚਲ ਬਸ ਕਰੋ ਹੁਣ, ਬਾਕੀ ਹੇਠਾਂ ਵਾਲੀਆਂ ਟਾਹਣੀਆਂ ਤੋਂ ਤੋੜ ਲੈਂਦੇ ਆ। ਇੱਧਰ ਵੀ ਬਹੁਤ ਜ਼ਿਆਦਾ ਲੱਗੇ ਹੋਏ ਨੇ। ਮੇਰੇ ਸਿਰ ਦੇ ਵਿੱਚ ਪੱਤੇ ਹੀ ਪੱਤੇ ਗਿਰ ਗਏ ਸਾਰੇ।
ਰਹਿਣ ਦੇ, ਇੱਧਰੋਂ ਤੋੜ ਲੈਂਦੇ।
ਚਲ ਬਸ ਨਾ ਟਾਹਣੀਆਂ ਦੇ ਵਿੱਚ ਨਾ ਪੂਰੇ ਐਨ ਪੱਕੇ ਪੱਕੇ ਲੱਗੇ ਹੋਏ ਨੇ ਉੱਪਰ ਪਾਸੇ ਵੀ। ਕੌਣ?
ਮੈਂ ਕਿਹਾ ਜੀਰੀ ਕੋਈ ਫੁੱਲ ਨਹੀਂ ਆਇਆ ਹੈਗਾ, ਛਾਵਾਂ ਆ ਗਈ।
ਉਹਦਾ ਪਰਛਾਵਾਂ ਹੀ ਮੁੜੀ ਜਾਂਦਾ ਏ।
ਮੈंने ਸਮਾਨ ਚੱਕ ਲਿਆ ਮਾਂ।
ਚੱਕ ਲਿਆ, ਚੱਕ ਲਿਆ, ਸਾਰਾ ਸਮਾਨ ਚੱਕ ਲਿਆ ਫਟਾਫਟ। ਇੰਨੇ ਹੋਰ ਤੋੜਦੇ ਆ ਜਿਹੜੇ ਪੱਕੇ ਪੱਕੇ ਲੱਗੇ ਹੋਏ ਆ ਨਾ। ਦੇਖੋ ਜੀ, ਇੱਧਰਲੀ ਸਾਈਡ ਵੀ ਨਾ ਬਹੁਤ ਜ਼ਿਆਦਾ ਕਿੰਨੂ ਲੱਗੇ ਹੋਏ ਆ। ਬਸ ਥੋੜਾ ਜਿਹਾ ਤੋੜੀ ਛੋਟੂ,
ਹਾਂ,
ਬਾਲਟੀ 'ਚ ਤੋੜ ਲੈਂਦੇ ਆ।
ਬਹੁਤੇ ਨਾ ਤੋੜੀ, ਪਰਾਤ ਵਿੱਚੇ ਪਾ ਲਓ।
ਇਹਦੇ 'ਚ ਪਾ ਦੇ।
ਹੁਣ ਤਾਂ ਨਾ ਬੂਟਿਆਂ ਦੇ ਵਿੱਚੋਂ ਹੀ ਐ ਚੰਗੀ ਤਰ੍ਹਾਂ ਚਮਕਦੇ ਨੇ।
ਬਸ
ਹਾਂ, ਸਭ ਪੱਕੇ ਹੋਏ ਨੇ।
ਕਿੰਨੂ ਝੜੇ ਵੀ ਬਥੇਰੇ ਆ, ਦੇਖ ਲੈ ਫੇਰ ਵੀ ਬਥੇਰੇ ਰਹਿ ਗਏ ਨੇ,
ਉਹ ਜਿਹੜਾ ਝੜਨਾ ਹੁੰਦਾ ਉਹ ਝੜਦੇ ਹੀ ਹਾਂ,
ਝੜਦੇ ਬਹੁਤ ਨੇ। ਕਈ ਮੇਰੀਆਂ ਭੈਣਾਂ ਇੱਕਣੇ ਕਹਿੰਦੀਆਂ ਕਮੈਂਟਾਂ ਦੇ ਵਿੱਚ, ਕਹਿੰਦੀ ਦੀਦੀ ਬਹੁਤ ਜ਼ਿਆਦਾ ਕਿੰਨੂ ਝੜਦਾ ਏ।
ਜਦ ਹਰੇ ਹਰੇ ਜਿਹੇ ਹੁੰਦੇ ਨੇ, ਬਰੀਕ ਬਰੀਕ ਜਿਹੇ, ਜਦ ਬਹੁਤੇ ਝੜਦੇ।
ਜ਼ਿਆਦਾ ਬਹੁਤ ਝੜੇ, ਮਾੜੀ ਜਿਹੀ ਹਵਾ ਚੱਲੇ ਜਦੋਂ ਝੜਨ ਲੱਗ ਜਾਂਦੇ ਆ। ਛੋਟੂ ਉਹ ਹੈ ਛੋਟੂ, ਉਹ ਪਰਲੇ ਪਾਸੇ ਤੇ ਨਾ ਬਹੁਤੇ ਪੱਕੇ ਜਿਹੇ ਆ, ਉਹ ਤੋੜ।
ਜੇ ਉਹ ਨਾ ਝਾੜਨ ਫੇਰ ਤਾਂ ਪੱਤੇ ਨਾਲੋਂ ਵੱਧ ਹੋਣ।
ਆਹ ਆਹ ਚੱਕ ਲਓ ਇਧਰੋਂ, ਮਾੜੀ ਜਿਹੀ ਪਰਾਂਤ ਚੱਕ ਲਓ, ਦੂਆ ਪੈਰ ਰੱਖ ਲਵੇ ਉੱਪਰ। ਆਹ ਦੇਖਾ ਮੂਹਰੇ ਹੀ ਲੱਗੇ ਹੋਏ ਨੇ।
ਖਰਾਬ ਤਾਂ ਠੀਕ ਹੈ ਬਈ।
ਬਸ ਇੱਕੋ ਪਰਾਤ ਭਰਨੀ ਆ, ਬਾਕੀ ਫੇਰ ਕੱਲ ਭਰ ਲਾਂਗੇ। ਜਿੰਨਾ ਕੁ ਪੀਤਾ ਜਾਵੇ ਉਨੇ ਦੀ ਲੋੜ।
ਉਹ ਇੱਕ ਗਲਾਸ ਨਾਲ ਬੰਦਾ ਰੱਜ ਜਾਂਦਾ ਹੈ ਚੰਗੀ ਤਰ੍ਹਾਂ।
ਨਾ ਇੱਕ ਕੱਪ ਅੱਧਾ ਲੀਟਰ, ਅੱਧਾ ਲੀਟਰ ਦਾ ਪੀ ਜਾਂਦਾ।
ਗਲਾਸ ਵੀ ਆਪਣੇ ਅੱਧੀ ਕਿਲੋ ਦੇ ਨੇ,
ਨਹੀਂ
ਅੱਧਾ ਲੀਟਰ, ਅੱਧਾ ਲੀਟਰ ਦਾ ਲੱਗ ਜਾਂਦਾ, ਇੱਕ ਬੰਦਾ ਪੀ ਜਾਂਦਾ ਆਰਾਮ ਨਾਲ, ਅੱਧਾ ਲੀਟਰ ਦਾ ਪੀ ਜਾਂਦਾ।
ਪੂਰੇ ਬੜੇ ਗਲਾਸ ਨੇ।
ਆਹ ਤਾਂ ਚਾਹੇ ਲੀਟਰ ਲੀਟਰ ਵੀ ਪੀ ਜਾਂਦਾ ਬੰਦਾ।
ਲੈ ਜਾ, ਹੁਣ ਤਾਂ ਬੱਚੇ
ਛੋਟੂ ਬਸ ਕਰ ਹੁਣ, ਸਵੇਰੇ ਵੀ ਜੂਸ ਪੀਣਾ ਹੈ।
ਹੋਰ।
ਚੱਲ ਬਹੁਤ ਆ ਬਈ, ਲੈ ਇੰਨੇ ਹੋ ਗਏ, ਦਸ ਕਿੱਲੋ ਹੋਣਗੇ
ਰੇਖਾ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਕਿਤੇ ਹੋਰ ਨਾ ਕਿਤੇ ਬੂਟੇ ਖਾਲੀ ਕਰਦੀ।
ਨਹੀਂ ਨਹੀਂ, ਦੋ ਤਿੰਨ।
ਦੇਖੋ ਜੀ, ਆਪਾਂ ਨੇ ਨਾ ਇੱਧਰ ਨਾ ਕਿੰਨੂ ਤੋੜ ਕੇ ਨਾ ਪਰਾਤ ਭਰ ਲਈ ਆ ਤੇ ਤੇ ਹੁਣ ਆਪਾਂ ਇਹਨਾਂ ਦਾ ਪੀਵਾਂਗੇ ਜੂਸ।
ਬਸ ਹੁਣ, ਬਾਕੀ ਸਵੇਰੇ ਤੋੜਾਂਗੇ।
ਘਰ ਦੇ ਜੂਸ ਦੀਆਂ ਹੈਗੀਆਂ ਨੇ ਬਹੁਤ ਜ਼ਿਆਦਾ ਮੌਜਾਂ ਨੇ। ਉਹ ਰਿਸ਼ਤੇਦਾਰ ਪਤਾ ਕੀ ਕਹਿੰਦੇ ਕੱਲ ਮੈਨੂੰ?
ਉਹ ਨਿੰਬੂ ਵੀ ਤੋੜਦੀ
ਕਹਿੰਦੇ ਇੰਨੇ ਕਿੰਨੂ ਲੱਗੇ ਹੋਏ ਆ, ਕਹਿੰਦੇ ਸਾਨੂੰ ਦਿਖਾ ਦਿਖਾ ਕੇ ਜੂਸ ਪੀਂਦੇ ਆ। ਮੈਂ ਕਿਹਾ ਤੁਸੀਂ ਦੇਖਿਆ ਕਰੋ ਫਿਰ, ਅਸੀਂ ਤਾਂ ਹੀ ਜੂਸ ਪੀਂਦੇ ਆ। ਕਹਿੰਦੀ ਭੈਣ ਮੈਨੂੰ ਹਾਸੀ ਬਹੁਤ ਆਉਂਦੀ ਆ ਵੀ ਦਿਲ ਕਰਦਾ ਵੀ ਤੁਹਾਡੇ ਕੋਲ ਆ ਕੇ ਨਾ ਵੀ ਜੂਸ ਪੀ ਕੇ ਜਾਈਏ। ਮੈਂ ਕਿਹਾ ਆ ਜਾਓ, ਨਾਲੇ ਮਿਲ ਜਾਓ, ਨਾਲੇ ਜੂਸ ਪੀ ਕੇ ਜਾਓ।
ਲਾ, ਨਿੰਬੂ ਵੀ ਤੋੜਦੀ ਵਿੱਚ,
ਕਿਹੜਾ ਨਿੰਬੂ?
ਉਹ ਜਿਹੜੇ ਹੈਗੇ
ਉਹ ਥੋੜਾ ਕੰਮ ਕਰਦਾ।
ਚਲੋ ਜੀ, ਇੱਧਰ ਕਿੰਨੂ ਤੋੜੇ ਆ ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ ਤੇ ਇਹਦੇ ਉੱਪਰ ਨਾ ਮਿੱਟੀ ਲੱਗੀ ਹੁੰਦੀ ਆ। ਪਹਿਲਾਂ ਅਸੀਂ ਜਦੋਂ ਘਰ ਦੇ ਵਿੱਚ ਜੂਸ ਕੱਢਦੇ ਆ, ਪੀਂਦੇ ਆ ਨਾ, ਹੈ
ਧੋ ਕੇ ਇਹਦੇ ਵਿੱਚ ਰੱਖਣਾ।
ਧੋ ਕੇ ਤੇ ਰਹਿਣ ਦੇ।
ਧੋ ਕੇ ਹੀ ਜੂਸ ਕੱਢਣਾ ਚਾਹੀਦਾ ਤੇ ਇਹਨਾਂ ਉੱਪਰ ਨਾ ਬਹੁਤ ਜ਼ਿਆਦਾ ਮਿੱਟੀ ਲੱਗੀ ਹੁੰਦੀ ਆ। ਜੂਸ ਪੀਣਾ ਕਿਹੜਾ ਸੌਖਾ, ਦੇਖੋ ਕਿੰਨੀ ਮਿਹਨਤ ਲੱਗਦੀ ਹੈ। ਚੱਲ ਇੱਕ ਪਾਸੇ ਨੂੰ ਟੇਢੀ ਜਿਹੀ ਕਰਦੇ ਹੋ, ਭਰਾ ਸਾਰਾ ਪਾਣੀ ਨਿਕਲ ਜੂਗਾ। ਉਹ ਮੈਂ ਕਹਿੰਦੀ ਰਿਸ਼ਤੇਦਾਰੀ ਜਿਹਨੂੰ ਜੇ ਜਾਣਾ ਹੋਵੇ ਨਾ ਮਿਲਣ, ਇਹਦਾ ਹੀ ਲਿਫਾਫਾ ਭਰ ਕੇ ਲੈ ਜਾਵੇ।
ਹੂੰ। ਹੋਰ ਲੈ ਜਾਇਆ ਕਰੋ।
ਕੇਲੇ ਤਾਂ ਕੋਈ ਖਾਂਦਾ ਵੀ ਨਹੀਂ ਹੈਗਾ।
ਹੋਰ ਜੂਸ ਤਾਂ ਪੀ ਲਿਆ ਕਰਨਗੇ।
ਹੋਰ ਜੂਸ ਤਾਂ ਪੀ ਲੈਣਗੇ, ਨਾਲੇ ਫਰੈਸ਼ ਜੂਸ ਹੈ। ਹੁਣ ਇੱਕ ਨੇ ਘਰੇ ਕਰਨਾ,
ਹੋਰ ਲੈ ਜਾਓ, ਨਾਲੇ ਘਰ ਦਾ ਸੌਦਾ, ਸਸਤਾ ਸੌਦਾ।
ਪੰਜ ਕਿਲੋ ਲੈ ਜਾਵੇ, ਨਾਲੇ ਰਿਸ਼ਤੇਦਾਰ ਖੁਸ਼ ਹੋ ਜਾਣਗੇ।
ਹੂੰ।
ਸਾਰੇ ਗੱਲਾਂ ਕਰਨਗੇ ਵੀ ਭਾਈ ਸਾਡੇ ਤਾਂ ਵਧੀਆ ਕਰਿਆ ਤੁਸੀਂ ਤਾਂ ਸਾਨੂੰ ਜੂਸ ਪਿਲਾਤਾ। ਸਰਦੀਆਂ ਦੇ ਮਹੀਨੇ ਵਿੱਚ ਤਾਂ ਨਾ, ਸਰਦੀਆਂ ਦੇ ਦਿਨਾਂ ਦੇ ਵਿੱਚ ਜੂਸ ਵਧੀਆ ਰਹਿੰਦਾ।
ਉਹ ਉੱਥੇ ਰੱਖ ਦੇ।
ਚਕੋਤਰੇ ਤੇ।
ਚਲੋ ਜੀ, ਇੱਧਰ ਆਪਣੇ ਭਾਂਡੇ ਵੀ ਤਿਆਰ ਨੇ ਤੇ ਕਿੰਨੂ ਵੀ ਤਿਆਰ ਹੈ ਤੇ ਮਸ਼ੀਨ ਵੀ ਤਿਆਰ ਹੈ। ਚਲੇ ਹੁਣ ਨਾ ਹੁਣ ਆਪਾਂ ਕੱਢਦੇ ਹਾਂ ਜੂਸ। ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਨਾ ਛਿੱਲ ਲਈਏ, ਛਿੱਲ ਕੇ ਨਾ ਫਟਾਫਟ ਜੂਸ ਕੱਢ ਕੇ ਦੇ ਦਈਏ। ਛੋਟੂ ਹੋਣੀ ਕਹਿੰਦੇ ਵੀ ਅਸੀਂ ਨਾ ਕਣਕ ਬੀਜਣ ਜਾਣਾ ਹੈ, ਵੀ ਸਾਨੂੰ ਤੁਸੀਂ ਪਹਿਲਾਂ ਜੂਸ ਦੇ ਗਲਾਸ ਦੇ ਦਿਓ। ਚਲੋ ਜੀ, ਹੁਣ ਆਪਾਂ ਨਾ ਜੂਸ ਕੱਢ ਲਈਏ ਪਹਿਲਾਂ, ਫਿਰ ਥੋੜੀ ਦੇਰ ਤੱਕ ਮਿਲਦੇ ਹਾਂ।
ਆ ਜਾ, ਆ ਜਾ।
ਗਾਹਾਂ ਹੋ ਜਾ ਇੱਕ ਬੰਦਾ। ਚੱਲ ਹੋ ਜਾ ਭਾਈ। ਪੂਰੇ ਦੇ ਕੋਲ ਖੜ ਜਾ। ਅੱਛਾ, ਮੈਂ ਤੈਨੂੰ ਦੱਸਦਾ, ਆ ਜਾ। ਚੱਲ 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 ਚੱਲ। ਚੱਲ ਭਾਈ ਕੋਈ
ਮਾੜੀ ਕਰਕੇ
ਪਾਣੀ ਬੱਲੜਾ।
ਪਾਣੀ ਇਹ ਪੱਲਰ ਨੂੰ ਸਾਰ ਕੇ ਕਰੋ।
ਇਹ ਤਾਂ ਹੈ ਨਹੀਂ, ਪਿੱਛੇ ਆ ਇਹ ਤਾਂ।
ਦੂਈ ਦਾ ਤਾਂ ਠੀਕ ਹੋ ਗਈ, ਅੱਗੇ ਦੂਈ ਤੇ ਵੀ ਆਹੀ ਹਾਲ ਆ।
ਬਾਪੂ ਆ ਸਾਡੀ ਆ ਕੇ ਬਾਪੂ।
ਹਰਸ਼ੂ ਆ ਜਾ, ਝਟਕਾ ਲਵਾ ਦੋ, ਝਟਕਾ ਮਰਾ ਲਓ ਝਟਕਾ।
ਤਾਰਾ ਤਾਰਾ ਤੋਂ ਦੇਖੀ।
ਉਹ ਤਾਰ ਲੱਗ ਗਈ ਉੱਤੇ।
ਹਾਂ ਹਾਂ, ਉਹੀ
ਬੈਕ ਕਰ ਦੋ ਮਾੜੀ ਜੀ, ਬੈਕ ਕਰ ਦੋ, ਬੈਕ ਕਰ ਦੋ,
ਬਾय ਕਰ ਦੋ, ਬਾय ਕਰ ਦੇ, ਕਹਾਂ ਕਰ ਦਿਓ, ਥੱਲੇ ਕਰ ਥੋੜਾ ਜਿਹਾ,
ਬੈਕ ਕਰ ਦੋ ਕਨੇ
ਬਾय ਕਰ ਦੋ, ਆ ਥੋੜਾ ਜਿਹਾ ਕਰੋ ਬਾय।
ਮਾੜੀ ਛੋਟੀ ਨਾਲ ਇੱਧਰ ਹੀ ਕਰ ਦੋ ਤਾਰ। ਉਹ ਮੈਂ ਲਾ ਲਾਂਗੇ, ਫੜੀ ਫੜੇ ਨਾਲ ਲਾ ਲਾਂਗੇ।
ਚਲੋ।
ਗਿੱਲੀ ਕਰਾਈ ਵਿੱਚ।
ਥੋੜੀ ਜਿਹੀ ਉਹ ਪਿੱਛੇ ਕਰਕੇ ਧੱਕਾ ਬਰਾਬਰ ਹੋ ਜਾਣਾ।
ਉਹ ਹੱਥ ਨਾਲ ਲਾ ਲਾ ਮਾੜੀ ਜੀ ਨਾ ਫਿਰ।
ਗਾਹਾਂ ਕਰ ਲੋ ਜਾਂ ਤਾਂ ਗਾਹਾਂ ਕਰ ਲੋ। ਰੋਕ ਰੋਕ।
ਉਹਦੇ ਨਾਲ ਲਾ ਲਾ, ਅੱਗੇ ਜੰਮੀ ਹੋਈ ਆ ਵਿੱਚ, ਉਹ ਜੰਮੀ ਹੋਈ ਕਰਕੇ ਗਿੱਲੀ ਆ, ਗਿੱਲੀ ਕਰਕੇ ਹੀ ਲੈਂਦੀ।
ਉਹ ਜੰਮੀ ਕਾਹਨੂੰ ਆ? ਹਾਂ ਤਾਂ ਠੀਕ। ਹੂੰ।